ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀ Pardhan Mantri Bajeke ਦੀ ਆਡੀਓ ਹੋਈ ਲੀਕ, ਵੱਡੇ ਖੁਲਾਸੇ ਕੀਤੇ ਨੇ। ਕਿਸ ਤਰ੍ਹਾਂ ਪੰਜਾਬ ਸਰਕਾਰ ਉਹਨਾਂ ਦੇ ਵਿਰੁੱਧ ਵਿਉਂਤਬੰਦੀ ਕਰ ਰਹੀ ਹੈ। ਇਵਨ ਦੋ ਸਿੱਧੂ ਮੂਸੇਵਾਲਾ ਦਾ ਵੀ ਜ਼ਿਕਰ ਹੋਇਆ ਕਿ ਜਿਸ ਤਰ੍ਹਾਂ ਦਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਤਰ੍ਹਾਂ ਸਾਡੇ ਨਾਲ ਵੀ ਕੀਤਾ ਜਾ ਸਕਦਾ ਹੈ। ਇਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਗਈ ਹੈ ਕਿ ਪੰਜਾਬ ਸਰਕਾਰ ਜਾਂ ਸੈਂਟਰ ਏਜੰਸੀਆਂ ਜਾਂ ਜੇਲ੍ਹਾਂ ਦੇ ਵਿੱਚੋਂ ਜਿਹੜੇ ਕੰਮ ਹੋ ਰਹੇ ਨੇ, ਉਸ ਬਾਰੇ ਵੀ ਰੱਜ ਕੇ ਖੁਲਾਸੇ ਕੀਤੇ Pardhan Mantri Bajeke ਨੇ। ਪਹਿਲਾਂ ਆਪਾਂ Pardhan Mantri Bajeke ਦੀ ਆਡੀਓ ਸੁਣਦੇ ਹਾਂ, ਜਿਸ ਤਰ੍ਹਾਂ ਉਹਨਾਂ ਨੇ ਆਪਣੀ ਮਾਂ ਦੇ ਨਾਲ ਗੱਲਬਾਤ ਕੀਤੀ।
ਇਹਦਾ ਮੁੰਡੇ ਕੰਮ ਕਰਦੇ, ਮਤਲਬ ਚਿੱਟੇ ਵਾਲੇ ਨੇ, ਚਾਲੀ ਪੰਜਾਹ ਪੰਜਾਹ ਕਿਲੋ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਚ ਲਵਾਉਣ ਵਾਲੀ ਹੈ, ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ
ਹਾਂ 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 ਠੀਕ ਹੈ। ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ੍ਹ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ ਹਾਂ ਠੀਕ ਹੈ।
ਸਰਕਾਰ ਕੰਮ ਕਰਕੇ, ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ।
ਹਾਂ ਠੀਕ ਹੈ, ਠੀਕ ਹੈ ਬਈ। ਤੇ
ਵੀਡੀਓ ਪਾਈ ਤੁਸੀਂ ਸੁਣ, ਜਿਹੜੇ ਜਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ, ਤੇ ਸਾਰੇ ਇਹਨਾਂ ਨੇ ਤੇ ਅਸੀਂ ਪੰਥ ਨੂੰ ਤਾਰੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ੍ਹ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ ਠੀਕ ਹੈ, ਹਾਂ ਹਾਂ। ਹਾਂ ਠੀਕ ਹੈ, ਠੀਕ ਹੈ ਬਈ, ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਇਹ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਕੱਟੀਆਂ ਜਾਣ, ਬਾਹਾਂ ਹੀ ਆ ਸੀ।
ਹੂੰ। ਹਾਂ ਹਾਂ। ਹਾਂ ਠੀਕ ਹੈ, ਠੀਕ ਹੈ, ਹਾਂ ਹਾਂ।
ਤੇ ਮੈਂ ਇੱਕ ਗੱਲ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਹੁਣ ਮੈਂ ਅਜੇ ਤੱਕ ਉਦੋਂ ਦੀ ਗੱਲ ਨਹੀਂ ਕੀਤੀ, ਮੈਂ ਕਿਹੜਾ ਮਾੜਾ ਕੰਮ ਕੀਤਾ, ਅੰਮ੍ਰਿਤ ਹੀ ਛਕਿਆ ਸੀ।
ਹਾਂ ਤੇ ਸ਼ਗਨ ਚੰਗਾ ਕੰਮ ਹੀ ਕੀਤਾ ਹੈ, ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ।
ਭਲਾ ਕੰਮ ਇਹਨਾਂ ਮਾਤਾ ਮੈਨੂੰ ਜੇਲ੍ਹ ਦੇ ਵਿੱਚ ਸਿੱਟਤਾ ਬਿਨਾਂ ਮੰਨ ਲਓ ਵਿਰੋਧ ਤੋਂ।
ਹੂੰ।
ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ, ਤੈਨੂੰ ਸੱਟਿਆ, ਸਾਡੇ ਤੋਂ ਗਲਤੀ ਹੋ ਗਈ।
ਹਾਂ।
ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ, ਤੇਰਾ ਕਸੂਰ ਹੀ ਕੋਈ ਨਹੀਂ ਸੀ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਤੇਰਾ ਕੀ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ, ਉਹ ਵੀ ਅੰਮ੍ਰਿਤ ਹੀ ਛਕਾਉਂਦਾ ਸੀ।
ਹਾਂ ਹਾਂ ਹਾਂ।
ਅੰਮ੍ਰਿਤਪਾਲ ਕਿਹੜਾ ਕੋਈ ਮਾੜੇ ਕੰਮ ਕਰਦਾ ਸੀ, ਅਸੀਂ ਤੇ ਜਿੰਨਾ ਚਿਰ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਅਸੀਂ ਚਾਹੁੰਦੇ ਆ ਨਾਲ।
ਹਾਂ।
ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਹੁਣ ਸਾਡੇ ਕੋਲ ਹੀ ਕੁਝ ਨਹੀਂ, ਅਸੀਂ ਕਰਾਂਗੇ ਕੀ? ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੇ। ਹੁਣ ਤੁਹਾਨੂੰ ਇਹ ਦੱਸਣਾ ਚਾਹੁੰਦੇ ਕਿ ਸਾਡੀ ਕੋਈ ਸਾਨੂੰ ਮਰਨ ਮੁਰਨ ਦਾ ਕੋਈ ਡਰ ਨਹੀਂ, ਮਰਨਾ ਤੇ ਮਹਾਰਾਜ ਦੇ ਵਾਸਤੇ।
ਹਾਂ।
ਤੇ ਸਾਨੂੰ ਇਹ ਗੱਲ ਮਗਰ ਪੰਥ ਨੂੰ ਤੇ ਪਤਾ ਲੱਗੇ ਨਾ, ਕੱਲ੍ਹ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣਗੇ ਨਹੀਂ ਉਹ ਐਂ ਕਿਉਂ, ਇਹ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਹੀ ਕਰ ਦਿੰਦਾ ਹੁੰਦਾ।
ਹਾਂ, ਪ੍ਰਸ਼ਾ ਸਰਕਾਰਾਂ ਹੀ ਕਰਾਉਂਦੀਆਂ ਨੇ, ਸਰਕਾਰਾਂ ਹੀ ਕਰ ਦਿੰਦੀਆਂ।
ਸਰਕਾਰਾਂ ਨੁਕਸਾਨ ਕਰਾ ਕੇ ਤੇ ਕਿ ਕੀ ਤੇ ਪੰਥ ਮਗਰੋਂ ਵਿਚਾਰਾ ਕੀ ਰੌਲਾ ਪਾਉਂਦਾ, ਇਹਨੂੰ ਕਮ ਤੋਂ ਕਮ ਪਤਾ ਤੇ ਲੱਗੇ ਹੈ।
ਹਾਂ। ਨਹੀਂ ਨਹੀਂ ਤੇ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ। ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਹੈ। ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ, ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ।
ਯਾਰ ਉਹਨਾਂ ਦਾ ਅਗਲੇ ਉਹਨਾਂ ਦੀ ਸਕੀਮ ਹੈ ਖਾਨਾ ਜੰਗੀ ਕਰਾਉਣ ਦੀ ਕਿ ਨੌਜਵਾਨਾਂ ਨਾਲ ਇਹਨਾਂ ਦੀ ਲੜਾਈ ਕਰਾਈਏ ਤੇ ਉਹ ਵੀ ਇਹਨਾਂ ਦੇ ਅੱਗੇ ਆਪ ਹੀ ਲੜ ਲੜ ਕੇ ਮਰ ਜਾਣ, ਉਹਨਾਂ ਦਾ ਕੰਮ ਹੀ ਇਹ ਹੈ ਪ੍ਰਸ਼ਾਸਨ ਦਾ ਤੇ।
ਹਾਂ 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 ਹਾਂ, ਇਹ ਤਾਂ ਇਹ ਤਾਂ ਹੈ ਵੀ ਹਮ ਹਮ।
ਤੇ ਉਹਨਾਂ ਨੂੰ ਇਹ ਤੇ ਉਹ ਵੀ ਇਹਨਾਂ ਦੇ ਹੁਣ ਉਹ ਵੀ ਹੈਗੇ ਪੁੱਠੇ ਰਾਹਾਂ ਤੇ ਵੀ ਅਗਲੇ ਚੱਲੇ ਆ ਤੇ ਕੋਈ ਨੀ ਮਹਾਰਾਜ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ।
ਹਾਂ ਹਾਂ ਹਾਂ।
ਤੇ ਪਰ ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦਿਆਂਗੇ ਕੰਮ, ਅਸੀਂ ਕਰ ਦਿਆਂਗੇ। ਹੁਣ ਇੱਕੋ ਤੈਨੂੰ ਹੋਰ ਗੱਲ ਸੱਚ ਦੱਸਾਂ, ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਦੋਂ ਦੀਆਂ ਇੱਥੇ ਦੋ ਤਿੰਨ ਵਾਰਾਂ ਵੱਡੀਆਂ ਲੜਾਈਆਂ ਬਾਹਰ ਹੋ ਗਈਆਂ ਨੇ।
ਹਾਂ।
ਚਾਹੁੰਦੇ ਕਿ ਅਸੀਂ ਸਰਕਾਰ ਨੂੰ ਇਹ ਵੀ ਨਾਲ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ, ਮੁਕਤਸਰ, ਮੰਨ ਲਓ ਕਿ ਹੋਰ ਜੇਲ੍ਹਾਂ ਜਿਹੜੀਆਂ ਹੈਗੀਆਂ ਏ, ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕਰ ਕੀਤਾ ਜਾਵੇ ਕਿ ਕਿਉਂ ਕਿ ਉਧਰ ਠੀਕ ਹੈ ਕਿ ਸਾਡੇ ਬੰਦੇ ਵੀ ਨੇ, ਹੁਣ ਅੰਮ੍ਰਿਤਸਰ ਵੀ ਤੀਹ ਮੁੰਡੇ ਸਾਡੇ ਨੌਜਵਾਨ ਉੱਥੇ ਬੰਦ।
ਹਾਂ।
ਜਿਸ ਤਰ੍ਹਾਂ ਤੁਸੀਂ ਗੱਲ ਬਣੀ ਪ੍ਰਧਾਨ ਗੱਲ ਸੁਣੀ Pardhan Mantri Bajeke ਦੀ, ਉਹ ਆਪਣੀ ਮਾਤਾ ਦੇ ਨਾਲ ਗੱਲ ਕਰ ਰਿਹਾ ਹੈ ਵੀ ਜਿਨ੍ਹਾਂ ਦੇ ਕੋਲੋਂ ਪੰਜਾਹ ਪੰਜਾਹ ਕਿਲੋ ਚਿੱਟਾ ਹੈਰੋਇਨ ਫੜੀ ਗਈ, ਉਹਨਾਂ ਦੇ ਨਾਲ ਸਾਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ ਹੋਇਆ ਹੈ, ਕਿਸੇ ਵੀ ਸਮੇਂ ਇਹ ਸਾਡਾ ਨੁਕਸਾਨ ਕਰ ਸਕਦੇ ਨੇ। ਇਹ ਸਾਰਾ ਕੁਝ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਕੌਮ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਬਾਅਦ ਵਿੱਚ ਲੋਕ ਸੱਪ ਲੰਘ ਗਿਆ ਲਕੀਰਾਂ ਕੁੱਟਦੇ ਰਹਿ ਗਏ, ਉਸੇ ਤਰ੍ਹਾਂ ਸਾਡੇ ਨਾਲ ਹੋ ਸਕਦਾ। ਉਹਨਾਂ ਨੇ ਕਿਹਾ ਕਿ ਅਸੀਂ ਮੌਤ ਤੋਂ ਨਹੀਂ ਡਰਦੇ। ਇਵਨ ਦੋ ਉਹਨਾਂ ਨੇ ਇਹ ਬੜੀ ਵਧੀਆ ਗੱਲ ਕੀਤੀ ਕਿ ਜਿਸ ਤਰ੍ਹਾਂ ਅਸੀਂ ਨਸ਼ਾ ਲਾਉਂਦੇ ਸੀ, ਸਾਨੂੰ ਰੱਬ ਨੇ ਮੱਤ ਦਿੱਤੀ, ਅਸੀਂ ਅੰਮ੍ਰਿਤ ਛਕਿਆ, ਇਸੇ ਤਰ੍ਹਾਂ ਇਹਨਾਂ ਨੌਜਵਾਨਾਂ ਨੂੰ ਵੀ ਬਚ ਜਾਣਾ ਚਾਹੀਦਾ ਹੈ। ਅਸੀਂ ਅਰਦਾਸ ਕਰਾਂਗੇ, ਲੇਕਿਨ ਜੇ ਕੋਈ ਹਾਦਸਾ ਵਾਪਰਦਾ ਹੈ ਉਹਨਾਂ ਨੌਜਵਾਨਾਂ ਦੇ ਨਾਲ ਲੜਾਈ ਹੋ ਕੇ, ਉਹਨਾਂ ਨੇ ਕਿਹਾ ਕਿ ਸਾਨੂੰ ਪੰਜਾਬ ਦੀਆਂ ਹੋਰ ਜ- ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ। ਤੁਸੀਂ ਆਪਣੇ ਆਪ ਹੀ ਗੱਲਬਾਤ ਸੁਣ ਲਈ ਹੈ Pardhan Mantri Bajeke ਦੀ। ਧੰਨਵਾਦ।